ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਦੋਸਤੋ ਦੋਸਤੋ ਅੱਜ ਫੇਰ ਅਸੀਂ ਪੰਜਾਬ ਦੇ ਇੱਕ ਅਹਿਮ ਮੁੱਦੇ ਤੇ ਗੱਲ ਕਰਾਂਗੇ। ਦੋਸਤੋ, ਤੁਹਾਨੂੰ ਪਤਾ ਹੋਣਾ ਚਾਹੀਦਾ ਹੈਗਾ ਕਿ ਪੰਜਾਬ ਦੇ ਵਿੱਚ ਇਸ ਵੇਲੇ ਜਿਹੜੇ ਸਾਬਕਾ ਸਿੱਖਿਆ ਮੰਤਰੀ ਹੈਗੇ ਆ ਸਰਦਾਰ ਪ੍ਰਗਟ ਸਿੰਘ ਜੀ, ਉਹ ਲਗਾਤਾਰ ਮੌਜੂਦਾ ਸਰਕਾਰ ਨੂੰ ਰੋਜ਼ ਭੰਡਦੇ ਆ ਤੇ ਰੋਜ਼ ਨਸੀਹਤਾਂ ਦਿੰਦੇ ਹੈਗੇ ਆ। ਸਰਦਾਰ ਪ੍ਰਗਟ ਸਿੰਘ ਜੀ ਨੇ ਆਪਣੇ ਟਵੀਟ ਅਕਾਊਂਟ ਦੇ ਜ਼ਰੀਏ ਮੌਜੂਦਾ ਸਰਕਾਰ ਨੂੰ ਉਹਨਾਂ ਦੀ ਸਿੱਖਿਆ ਨੀਤੀ ਤੇ ਵੀ ਭੰਡਿਆ। ਉਹਨਾਂ ਨੂੰ ਕਹਿੰਦੇ ਆ ਕਿ ਇਹ ਸਿੱਖਿਆ ਨੀਤੀ ਤੁਹਾਡੀ ਜਿਹੜੀ ਹੈਗੀ ਹੈ, ਸਿੱਖਿਆ ਨੀਤੀ ਅਸੀਂ ਪਹਿਲਾਂ ਹੀ ਲਾਗੂ ਕਰ ਚੁੱਕੇ ਸੀ। ਮੈਂ ਸਰਦਾਰ ਪ੍ਰਗਟ ਸਿੰਘ ਜੀ ਨੂੰ ਦੱਸਣਾ ਚਾਹੁੰਦਾ ਕਿ ਜੇਕਰ ਤੁਸੀਂ ਸਮੇਂ ਰਹਿੰਦਿਆਂ ਸਾਰੇ ਕੰਮ ਕੀਤੇ ਹੁੰਦੇ ਤੇ ਸ਼ਾਇਦ ਅੱਜ ਅਸੀਂ ਲੋਕ ਝਾੜੂ ਦੀ ਸਰਕਾਰ ਨਾ ਦੇਖਦੇ। ਉਸ ਤੋਂ ਬਾਅਦ ਤੁਸੀਂ ਇੱਕ ਟਵੀਟ ਫੇਰ ਕੀਤਾ ਗਾ, ਤੁਸੀਂ ਇਹ ਕਿਹਾ ਗਾ ਕਿ ਪੰਜਾਬ ਦੇ ਵਿੱਚ ਅੱਜ ਤੱਕ ਕੋਈ ਅਜਿਹਾ ਮੁੱਖ ਮੰਤਰੀ ਨਹੀਂ ਆਇਆ ਜਿਨੇ ਕਿਸਾਨਾਂ ਦੇ ਨਾਲ ਇਦਾਂ ਦਾ ਵਰਤਾਰਾ ਕੀਤਾ ਜਿੱਦਾਂ ਦਾ ਕਿ ਮੌਜੂਦਾ ਭਗਵੰਤ ਮਾਨ ਸਰਕਾਰ ਨੇ ਕੀਤਾ ਹੈਗਾ। ਤੁਹਾਡੀ ਗੱਲ ਬਹੁਤ ਵਧੀਆ ਹੈਗੀ ਹੈ। ਕਹਿੰਦੇ, "जुल्म के साए में लब खोलेगा कौन, अगर हम ही चुप रहे तो फिर बोलेगा कौन?" ਪਰ ਸਰਦਾਰ ਪ੍ਰਗਟ ਸਿੰਘ ਜੀ, ਅੱਜ ਤੁਹਾਨੂੰ ਮੈਂ ਇੱਕ ਗੱਲ ਇਹ ਦੱਸਣ ਲੱਗਾ ਕਿ ਦੇਸ਼ ਦੇ ਵਿੱਚ ਜਾਂ ਸੂਬੇ ਦੇ ਵਿੱਚ ਕੋਈ ਅਜਿਹੀ ਸਰਕਾਰ ਮੈਂ ਵੀ ਨਹੀਂ ਦੇਖੀ ਕਿ ਜਿਨ੍ਹਾਂ ਨੇ ਕਿਸੇ ਦੇ ਮੁਕੱਦਸ ਸਥਾਨ ਦੇ ਉੱਤੇ ਟੈਂਕਾਂ ਤੇ ਤੋਪਾਂ ਨੂੰ ਚੜਾਇਆ ਹੋਵੇ। ਇਸ ਘਿਨੌਨੇ ਅਪਰਾਧ ਦਾ ਸਿਹਰਾ ਵੀ ਤੁਹਾਡੀ ਪਾਰਟੀ ਦੇ ਸਿਰ ਜਾਂਦਾ ਹੈ। ਤੁਸੀਂ ਆਪਣੇ ਟਵੀਟ ਦੇ ਜ਼ਰੀਏ ਬਹੁਤ ਸੋਹਣੀਆਂ ਗੱਲਾਂ ਲਿਖੀਆਂ, ਸਰਕਾਰ ਨੂੰ ਨਸੀਹਤਾਂ ਦਿੱਤੀਆਂ, ਉਹਨਾਂ ਦੇ ਕੰਮ ਯਾਦ ਕਰਾਏ। ਕਦੀ ਤੁਸੀਂ ਬਲੂ ਸਟਾਰ ਆਪਰੇਸ਼ਨ ਬਾਰੇ ਕੋਈ ਗੱਲ ਕੀਤੀ? ਇੱਕ ਵਾਰੀ ਵੀ ਤੁਹਾਡੇ ਮੂੰਹ ਚੋਂ ਗੱਲ ਨਿਕਲੀ? ਕਦੀ ਤੁਸੀਂ ਉੱਨੀ ਸੌ ਚੁਰਾਸੀ ਦੇ ਵਿੱਚ ਹੋਈ ਨਸਲਕੁਸ਼ੀ ਬਾਰੇ ਗੱਲ ਕੀਤੀ? ਕਦੀ ਨਹੀਂ ਕੀਤੀ। ਤੁਸੀਂ ਗੱਲ ਕੀਤੀ ਕਿ ਕਿਆ ਤੁਹਾਡਾ ਪੰਜਾਬ ਦਾ ਪਾਰਟੀ ਦਾ ਪ੍ਰਧਾਨ ਤੇ ਲੁਧਿਆਣੇ ਦਾ ਐਮਪੀ ਰਾਜਾ ਵੜਿੰਗ, ਜਿਹੜਾ ਕਿ ਇੰਦਰਾ ਗਾਂਧੀ ਦੀਆਂ ਟੀ-ਸ਼ਰਟਾਂ ਪਾ ਕੇ ਸਾਡੇ ਜ਼ਖਮਾਂ ਤੇ ਨਮਕ ਛਿੜਕਦਾ ਤੇ ਜ਼ਖਮ ਹਰੇ ਕਰਦਾ ਸਾਡੇ, ਤੁਸੀਂ ਉਹਦੇ ਬਾਰੇ ਕਦੀ ਟਵੀਟ ਕੀਤਾ? ਅਮਰਿੰਦਰ ਰਾਜਾ ਵੜਿੰਗ ਰੋਜ਼ ਵੀਡੀਓਸ ਪਾਉਂਦਾ ਗਿੱਦੜਬਾਹੇ ਦੀਆਂ ਕਿ ਗਿੱਦੜਬਾਹੇ ਦੇ ਲੋਕਾਂ ਨੂੰ ਇੰਨੇ ਕੋਠੇ ਉੱਥੇ ਚਾਹੀਦੇ ਹੈਗੇ ਆ। ਲੋਕਾਂ ਨੇ ਉਹਨੂੰ ਲੁਧਿਆਣੇ ਦਾ ਐਮਪੀ ਬਣਾਇਆ ਹੈਗਾ। ਲੁਧਿਆਣੇ ਬਾਰੇ ਉਹਨੇ ਕੀ ਕੀਤਾ? ਸਾਂਸਦ ਨਿਧੀ ਯੋਜਨਾ ਦੇ ਵਿੱਚ ਉਹਨੇ ਕੀ ਕੀਤਾ ਹੈਗਾ? ਸੋ ਗੱਲਾਂ ਬਹੁਤ ਸਾਰੀਆਂ, ਕਿਸੇ ਨੂੰ ਭੰਡਣਾ ਬਹੁਤ ਸੌਖਾ ਹੈਗਾ। ਅਗਰ ਤੁਸੀਂ ਲੋਕਾਂ ਨੇ ਸਹੀ ਕੰਮ ਕੀਤੇ ਹੁੰਦੇ ਤੇ ਮੇਰਾ ਵਾਅਦਾ ਹੈਗਾ ਸਾਨੂੰ ਇਹ ਦਿਨ ਦੇਖਣੇ ਨਾ ਪੈਂਦੇ। ਇਹ ਦਿਨ ਤੁਹਾਡੀ ਬਦੌਲਤ ਅਸੀਂ ਦੇਖ ਰਹੇ ਹੈਗੇ ਆ। ਇਹਦੇ ਨਾਲ ਹੀ ਮੈਂ ਆਪਣੇ ਸ਼ਬਦਾਂ ਨੂੰ ਵਿਰਾਮ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।